ਅੱਜ Captain ਅਮਰਿੰਦਰ ਸਿੰਘ, ਮੁੱਖ ਮੰਤਰੀ Punjab, ਸ਼ਹੀਦ ਕੁਲਵਿੰਦਰ ਸਿੰਘ ਦੇ ਘਰ ਪਹੁੰਚੇ ਸੀ। ਉਹਨਾਂ ਦੇ ਪਿਤਾ ਜੀ, ਯਾਨੀ ਕਿ ਸ਼ਹੀਦ ਦੇ ਪਿਤਾ ਸਰਦਾਰ ਦਰਸ਼ਨ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅੱਜ ਮੁੱਖ ਮੰਤਰੀ ਸਾਹਿਬ ਆਏ ਸੀ, ਕੀ ਕੁਝ ਗੱਲਬਾਤ ਹੋਈ? ਤੁਹਾਡੇ ਵੱਲੋਂ ਕੋਈ ਮੰਗ ਪੱਤਰ ਵੀ ਸ਼ਾਇਦ ਦਿੱਤਾ ਗਿਆ ਹੈ?
ਮੰਗ ਪੱਤਰ ਹੈਗਾ ਸੀ।
ਜੀ।
ਜਿੱਦਾਂ ਹੁਣ ਅਸੀਂ ਮੰਗ ਕੀਤੀ ਆ ਵੀ ਆ ਰੋਡ ਅਨੰਦਪੁਰ ਸਾਹਿਬ ਨੂੰ ਮਿਲਣਾ ਚਾਹੀਦਾ ਤੇ ਇਹਤੇ ਗੇਟਾਂ ਤੇ ਵੀ ਲਿਖਿਆ ਜਾਏ, ਰੋਡ ਦਾ ਨਾਂ ਵੀ ਸ਼ਹੀਦ ਕੁਲਵਿੰਦਰ ਸਿੰਘ ਮਾਰਗ।
ਜੀ। ਜੀ। ਜੀ।
ਉਹ ਬੜੇ ਸੋਹਣੇ ਉਹਨਾਂ ਨੇ ਹਾਂ ਕਰ ਦਿੱਤੀ ਵੀ ਠੀਕ ਆ, ਅਸੀਂ ਇਹ ਕਰਾਂਗੇ।
ਜੀ। ਜੀ।
ਦੂਜਾ ਆਪਣਾ ਸਕੂਲ ਦਾ ਨਾਂ ਬਦਲਣੇ ਵਾਸਤੇ ਉਹ ਕੀਤਾ ਵੀ Shaheed Kulwinder ਸਿੰਘ ਪਬਲਿਕ ਸਕੂਲ ਹੋਣਾ ਚਾਹੀਦਾ,
ਹਾਂਜੀ। ਜੀ।
ਸਰਕਾਰੀ ਸਕੂਲ ਹੋਣਾ ਚਾਹੀਦਾ।
ਜੀ।
ਉਹ ਉਹਨਾਂ ਨਾਲ।
ਹੋਰ ਵੀ ਕੁਝ ਮੰਗ ਸੀ?
ਬਾਕੀ ਹੋਰ ਇੱਦਾਂ ਹੀ ਦੀਆਂ, ਬਾਕੀ ਉਹਨਾਂ ਨਾਲ ਇਹ
ਇਹ ਦੋ ਮੰਗਾਂ ਜਿਹੜੀਆਂ ਮੰਨੀਆਂ। ਤੇ ਸੁਣਿਆ ਕੋਈ ਪੈਨਸ਼ਨ ਵੀ ਤੁਹਾਨੂੰ ਲਾਈ ਗਈ ਹੈ?
ਪੈਨਸ਼ਨ ਇਹੀ ਆ ਵੀ 10,000 ਰੁਪਈਆ ਮਹੀਨੇ ਦੀ ਲਗਾਈ ਆ ਪੈਨਸ਼ਨ।
ਜੀ। ਜਿਹੜੀ ਸਰ ਮੁਆਵਜ਼ੇ ਵਾਲੀ ਰਾਸ਼ੀ ਸੀ 12 ਲੱਖ, ਉਸ ਬਾਰੇ ਕੋਈ ਗੱਲਬਾਤ ਹੋਈ ਹੈ? ਕਦੋਂ ਮਿਲਣਾ ਹੈ, ਕਦੋਂ ਕੀ?
ਉਹ ਹਾਲੇ ਟਾਈਮ ਨਹੀਂ ਦੱਸਿਆ।
ਤੇ ਸਰ, ਜਿਵੇਂ ਪਹਿਲਾਂ ਤੁਹਾਨੂੰ ਪੁੱਛਿਆ ਸੀ ਵੀ ਕੱਲ ਬੱਤੀ ਨਹੀਂ ਸੀ ਪਿੰਡ ਵਿੱਚ, ਜਦੋਂ ਸ਼ਹੀਦ ਆਇਆ ਆਪਣੇ ਘਰ ਆਖਰੀ ਵਾਰ ਬੱਤੀ ਨਹੀਂ ਸੀ, ਪੂਰੇ ਪਿੰਡ 'ਚ ਕੱਟ ਲੱਗਿਆ ਸੀ। ਅੱਜ ਮੁੱਖ ਮੰਤਰੀ ਨੇ ਆਉਣਾ ਸੀ, ਅੱਜ ਲਾਈਟ ਸੀਗੀ ਮੇਰੇ ਖਿਆਲ 'ਚ ਪਿੰਡ?
ਅੱਜ ਤਾਂ ਲਾਈਟ ਹੈਗੀ ਸੀ, ਅੱਜ ਤਾਂ ਲਾਈਟ ਹੈਗੀ ਸੀ,
ਕੱਲ ਨਹੀਂ ਸੀ,
ਕੱਲ੍ਹ ਕੱਟ ਲੱਗਿਆ ਬਸ।
ਕੱਟ ਲੱਗਿਆ ਹੈ। ਤਾਂ ਇਹ ਸਨ ਸਰਦਾਰ ਦਰਸ਼ਨ ਸਿੰਘ ਜੀ, ਸ਼ਹੀਦ ਕੁਲਵਿੰਦਰ ਸਿੰਘ ਦੇ ਪਿਤਾ। ਮੁੱਖ ਮੰਤਰੀ Captain ਅਮਰਿੰਦਰ ਸਿੰਘ ਪਹੁੰਚੇ ਸੀ। ਅੱਜ 10,000 ਰੁਪਏ ਮਹੀਨਾ ਪੈਨਸ਼ਨ ਲਾਈ ਗਈ ਹੈ। ਜੋ ਮਾਲੀ ਮਦਦ ਮਿਲਣੀ ਸੀ ਪਰਿਵਾਰ ਨੂੰ 12 ਲੱਖ ਦੀ, ਉਹ ਕਦੋਂ ਮਿਲੇਗੀ ਇਸ ਬਾਰੇ ਕੋਈ ਸਫਾਈ ਨਹੀਂ ਦਿੱਤੀ ਗਈ, ਲੇਕਿਨ ਇੱਕ ਸਕੂਲ ਦਾ ਨਾਮ ਸ਼ਹੀਦ ਦੇ ਨਾਮ ਤੋਂ ਰੱਖਿਆ ਜਾਵੇਗਾ ਤੇ ਇੱਕ ਸੜਕ ਮਾਰਗ ਦਾ ਨਾਮ ਵੀ ਸ਼ਹੀਦ ਕੁਲਵਿੰਦਰ ਸਿੰਘ ਦੇ ਨਾਮ ਤੋਂ ਰੱਖਿਆ ਜਾਵੇਗਾ। ਪਰ ਵੱਡੀ ਗੱਲ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਰਿਹਾ, ਨਾ ਕੋਈ ਭੈਣ ਸੀ ਕੁਲਵਿੰਦਰ ਸਿੰਘ ਦੀ, ਨਾ ਕੋਈ ਭਰਾ, ਤੇ ਕੀ ਸਰਕਾਰ ਤਾਉਮਰ ਇਹਨਾਂ ਦਾ ਖਿਆਲ ਰੱਖੇਗੀ, ਇਹ ਬਹੁਤ ਵੱਡਾ ਸਵਾਲ ਹੈ। ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਚੰਡੀਗੜ੍ਹ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।